ਸਮਾਜ ਸੇਵੀ ਕਾਰਜਾਂ ਲਈ ਕਾਰਜਸ਼ੀਲ ਸਰਬੱਤ ਦਾ ਭਲਾ ਟਰਸਟ ਵੱਲੋਂ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਯੂਨੀਵਰਸਿਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਸਰਬੱਤ ਦਾ ਭਲਾ ਟਰਸਟ ਦੇ ਬਾਨੀ ਤੇ ਦੁਬਈ ਦੇ ਉੱਘੇ ਕਾਰੋਬਾਰੀ ਡਾਕਟਰ ਐਸਪੀ ਸਿੰਘ ਉਬਰਾਏ ਵੱਲੋਂ ਉਕਤ ਜਾਣਕਾਰੀ ਸਾਂਝੀ ਕੀਤੀ ਗਈ। ਕੈਨੇਡਾ ਦੌਰੇ ਤੇ ਆਏ ਡਾਕਟਰ ਐਸਪੀ ਸਿੰਘ ਉਬਰਾਏ ਨੇ ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਕੈਨੇਡਾ ਦੇ ਸਰੀ ਸ਼ਹਿਰ ਦੇ ਸਕੋਟ ਰੋਡ ਤੇ ਸਥਿਤ ਮਹਾਰਾਣੀ ਰੈਸਟੋਰੈਂਟ 'ਚ ਆਯੋਜਿਤ ਇੱਕ ਪੱਤਰਕਾਰ ਸੰਮੇਲਨ ਦੌਰਾਨ ਉਕਤ ਫੈਸਲੇ ਸੰਬੰਧੀ ਵਿਸਤਾਰਤ ਜਾਣਕਾਰੀ ਸਾਂਝੀ ਕੀਤੀ। ਉਹਨਾਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਇਸ ਯੂਨੀਵਰਸਿਟੀ 'ਚ ਲੋੜਵੰਦ ਵਿਦਿਆਰਥੀਆਂ ਨੂੰ ਬੈਚਲਰ, ਮਾਸਟਰ ਤੇ PhD ਤੱਕ ਦੀ ਉਚੇਰੀ ਪੜ੍ਹਾਈ ਫ੍ਰੀ ਕਰਾਈ ਜਾਏਗੀ। ਉਹਨਾਂ ਇਹ ਵੀ ਦੱਸਿਆ ਕਿ ਇਸ ਮੰਤਵ ਲਈ ਜ਼ਮੀਨ ਖਰੀਦੀ ਜਾ ਚੁੱਕੀ ਹੈ ਤੇ ਹੁਣ ਲੋੜੀਂਦੇ ਮਾਪਦੰਡ ਪੂਰੇ ਕਰਨ ਲਈ ਕਾਰਜ ਜਾਰੀ ਨੇ। ਉਹਨਾਂ ਦੱਸਿਆ ਕਿ ਇਸ ਯੂਨੀਵਰਸਿਟੀ 'ਚ ਛੋਟੇ ਕੋਰਸਾਂ ਤੋਂ ਇਲਾਵਾ ਆਨਲਾਈਨ ਕੋਰਸਾਂ ਦੀ ਸਹੂਲਤ ਵੀ ਉਪਲਬਧ ਹੋਵੇਗੀ। ਉਹਨਾਂ ਇਹ ਵੀ ਦੱਸਿਆ ਕਿ ਯੂਨੀਵਰਸਿਟੀ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਲਈ ਹੋਸਟਲ ਤੇ ਖਾਣੇ ਦਾ ਕੋਈ ਖਰਚਾ ਨਹੀਂ ਲਿਆ ਜਾਵੇਗਾ। ਉਹਨਾਂ ਦੱਸਿਆ ਕਿ 2009 ਤੋਂ ਹੋਂਦ 'ਚ ਆਏ ਸਰਬੱਤ ਦਾ ਭਲਾ ਟਰਸਟ ਵੱਲੋਂ ਹਰ ਸਾਲ 1300 ਦੇ ਕਰੀਬ ਲੋੜਵੰਦ ਬੱਚਿਆਂ ਨੂੰ ਉਚੇਰੀ ਸਿੱਖਿਆ ਫ੍ਰੀ ਦਿਵਾਉਣ ਸੰਬੰਧੀ ਚੋਣ ਕੀਤੀ ਜਾਂਦੀ ਹੈ ਤੇ ਹੁਣ ਤੱਕ 11,000 ਦੇ ਕਰੀਬ ਬੱਚੇ ਚੁਣੇ ਜਾ ਚੁੱਕੇ ਨੇ। ਅਖੀਰ 'ਚ ਡਾਕਟਰ ਓਬਰਾਏ ਨੇ ਦੱਸਿਆ ਕਿ ਹੁਣ ਤੱਕ ਉਕਤ ਟਰਸਟ ਵੱਲੋਂ ਵਿਦੇਸ਼ਾਂ 'ਚ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰਨ ਵਾਲੇ 100 ਤੋਂ ਉੱਪਰ ਭਾਰਤੀਆਂ ਦੀ ਜਾਨ ਬਚਾਉਣ ਲਈ ਵਿਦੇਸ਼ੀ ਧਰਤੀਆਂ ਤੇ ਰਹਿ ਰਹੇ ਕਈ ਭਾਰਤੀਆਂ ਦੀਆਂ ਲਾਸ਼ਾਂ ਦਾ ਵਤਨ ਪਹੁੰਚਾਉਣ ਦਾ ਵੀ ਕਾਰਜ ਕੀਤਾ ਗਿਆ ਹੈ।
ਦੇਖੋ, ਇਹ ਸੁਪਨਾ ਸੀ ਮੇਰਾ ਦੋ ਚੀਜ਼ਾਂ ਦਾ ਕਿ ਅਸੀਂ ਯੂਨੀਵਰਸਿਟੀ ਬਣਾਈਏ। ਕਿ ਇਹ ਜਿਹੜੀ ਯੂਨੀਵਰਸਿਟੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਪਹਿਲਾਂ ਜਿਹੜਾ ਵਿਵੇਕ ਸਦਨ ਬਣਾਇਆ ਸੀਗਾ, ਐਡਵਾਂਸ ਰਿਸਰਚ ਸੈਂਟਰ ਹੈ ਇਹ, ਉੱਥੇ ਸਾਡਾ ਪਬਲੀਕੇਸ਼ਨ ਬਿਊਰੋ ਵੀ ਹੈ। ਉੱਥੇ ਸਕਿੱਲ ਡਿਵੈਲਪਮੈਂਟ ਦਾ ਸ਼ੁਰੂ ਕੀਤਾ, ਉੱਥੇ gurbani ਸੰਗੀਤ ਸ਼ੁਰੂ ਕੀਤਾ, ਉੱਥੇ ਟਾਈਪ ਐਂਡ ਸ਼ਾਰਟ ਹੈਂਡ ਉੱਥੇ ਸ਼ੁਰੂ ਕੀਤੇ। ਸੋ ਇਹ ਸਾਰੇ ਕੋਰਸਸ ਚੱਲ ਰਹੇ ਸੀਗੇ ਉਹ, ਲੇਕਿਨ ਇਲਾਕੇ ਨੂੰ ਇੰਨੀ ਲੋੜ ਹੈਗੀ ਹੈ ਕਿ ਉੱਥੇ ਬੰਦੇ ਪੜ੍ਹੇ ਲਿਖੇ ਨੇ, ਇੰਟੈਲੀਜੈਂਟ ਬੱਚੇ ਆ, ਲੇਕਿਨ ਅੱਗੇ ਉਹਨਾਂ ਦੀ ਇੰਨੀ ਸ਼ਮਤਾ ਨਹੀਂ ਹੈ ਕਿ ਉਹਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਹਾਇਰ ਸਟੱਡੀ ਲਈ ਪੜ੍ਹਾ ਸਕਣ। ਇਸ ਕਰਕੇ ਫਿਰ ਅਸੀਂ ਉੱਥੇ ਯੂਨੀਵਰਸਿਟੀ ਦਾ ਕੀਤਾ ਕਿ ਕਿਉਂ ਨਾ ਉੱਥੇ ਇੱਕ ਯੂਨੀਵਰਸਿਟੀ ਜਿਹੜੀ ਤਿਆਰ ਕੀਤੀ ਜਾਵੇ ਤੇ ਜਿੱਥੇ ਅਸੀਂ ਇਹਨਾਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਸਕੀਏ। ਸੋ ਇਹ ਇੱਕ ਆਪਣੇ ਆਪ 'ਚ ਇੱਕ ਇਹੋ ਨਿਵੇਕਲੀ ਯੂਨੀਵਰਸਿਟੀ ਹੈ ਕਿ ਜਿੱਥੇ ਕਿਸੇ ਬੱਚੇ ਕੋਲੋਂ ਕੋਈ ਫੀਸ ਨਹੀਂ ਲਈ ਜਾਣੀ, ਈਵਨ ਹੋਸਟਲ ਫ੍ਰੀ ਹੈ, ਖਾਣਾ ਪਾਣੀ ਫ੍ਰੀ ਹੈ, ਟਰਾਂਸਪੋਰਟ ਫ੍ਰੀ ਹੈ, ਸਾਰਾ ਕੁਝ। ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਫ੍ਰੀ ਦੇ ਕੇ ਅਸੀਂ ਐਜੂਕੇਸ਼ਨ ਦਈਏ ਔਰ ਅਸੀਂ punjab ਨੂੰ ਜਿਹੜਾ punjab ਦਾ ਜਿਹੜਾ ਭਵਿੱਖ ਨੂੰ ਬਚਾਈਏ ਆਪਾਂ।
ਇਸ ਯੂਨੀਵਰਸਿਟੀ ਦਾ ਕਿੰਨਾ ਕੁ ਬਜਟ ਹੋਊਗਾ, ਕਿੰਨਾ ਕੁ ਬਜਟ ਲੱਗੇਗਾ?
ਦੇਖੋ, ਇਹਦੇ ਲਈ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਜਦੋਂ ਹੁਣ ਸਕੂਲ ਆਫ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ, 30 ਏਕੜ ਜਗ੍ਹਾ ਲੈ ਲਈ ਗਈ ਹੈ, ਯੂਨੀਵਰਸਿਟੀ ਦਾ ਕੰਮ ਸ਼ੁਰੂ ਹੋ ਚੁੱਕਾ। ਔਰ ਇਹਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਜਿਹੜੀ ਸਾਡੀ ਰਿਕੁਆਇਰਮੈਂਟ ਹੁੰਦੀ ਹੈ ਕਿਸੇ ਵੀ ਯੂਨੀਵਰਸਿਟੀ ਨਾਲ, ਜਦੋਂ ਅਸੀਂ ਕੋਈ ਟਾਈ ਅਪ ਕਰਦੇ ਹਾਂ, ਕੋਈ ਉਹਦੀ ਐਫੀਲੀਏਸ਼ਨ ਲੈਂਦੇ ਹਾਂ ਨਾ ਜੀ, ਤੇ ਪਹਿਲੀ ਇਹ ਹੁੰਦੀ ਕਿ ਤੁਹਾਡੇ ਵਾਈਸ ਚਾਂਸਲਰ ਕੌਣ ਨੇ, ਤੁਹਾਡੇ ਰਜਿਸਟਰਾਰ ਕੌਣ ਨੇ, ਤੁਹਾਡੇ ਪ੍ਰੋਫੈਸਰ ਕਿੰਨੇ ਸਾਨੂੰ ਚਾਹੀਦੇ ਆ। ਸੋ ਇਹ ਅਸੀਂ ਪਹਿਲਾਂ ਕੀਤਾ ਡਾਕਟਰ ਸਰਬਜਿੰਦਰ ਸਿੰਘ ਜੀ, ਜੋ ਬੜੀ ਜਾਣੀ ਪਛਾਣੀ ਹਸਤੀ ਹੈ, ਸੋ ਉਹਨਾਂ ਨੂੰ ਅਸੀਂ ਜਿਹੜਾ ਇਹਦਾ ਵਾਈਸ ਚਾਂਸਲਰ ਉਹਨਾਂ ਨੂੰ ਕੀਤਾ, ਉਹਨਾਂ ਨੂੰ ਆਫਿਸ ਬਣਾ ਕੇ ਤੇ ਯੂਨੀਵਰਸਿਟੀ ਉਹਨਾਂ ਨੂੰ ਸੌਂਪ ਦਿੱਤੀ ਕਿ ਹੁਣ ਤੁਸੀਂ ਆਪਣੇ ਹਿਸਾਬ ਨਾਲ ਚਲਾਓ। ਇਸ ਤਰ੍ਹਾਂ ਨਾਲ ਬਾਕੀ ਦੇ 15 ਕੁ ਪ੍ਰੋਫੈਸਰ ਜਿਹੜੇ ਅਸੀਂ ਉਹ ਵੀ ਰੱਖ ਚੁੱਕੇ ਹਾਂ ਆਲਰੇਡੀ ਤੇ ਕੋਰਸ ਸ਼ੁਰੂ ਹੋ ਗਏ ਨੇ ਸਾਡੇ।
ਆਲਰੇਡੀ ਐਡਮਿਸ਼ਨ ਹੋ ਚੁੱਕੀ ਹੈ, ਕਲਾਸਿਸ ਸ਼ੁਰੂ ਹੋ ਚੁੱਕੀਆਂ ਨੇ ਸਾਰੀਆਂ।
ਇੱਕ ਅਮੂਮਨ ਇੱਕ ਚੀਜ਼ ਦੇਖਣ ਨੂੰ ਆਉਂਦੀ, ਚਾਹੇ ਉਹ ਪ੍ਰਾਈਵੇਟ ਸਕੂਲ ਨੇ ਚਾਹੇ ਗੌਰਮੈਂਟ ਸਕੂਲ ਨੇ, ਉੱਥੇ ਇੱਕ ਚੀਜ਼ ਦੇਖਣ ਨੂੰ ਆਉਂਦੀ ਹੈ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਬੱਚੇ ਪੜ੍ਹਾਏ ਜਾਂਦੇ ਆ ਤਾਂ ਉਹ ਜਦ ਤੱਕ ਟਿਊਸ਼ਨ ਨਹੀਂ ਲਗਾਉਂਦੇ ਉਹ ਚੱਲਦੇ ਨਹੀਂ ਹੈ। ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਰਿਵਾਜ ਪੈ ਗਿਆ ਹੋਇਆ ਹੁਣ, ਹਰ ਪੇਰੈਂਟਸ ਕਹਿੰਦਾ ਕਿ ਨਹੀਂ ਆਪਾਂ ਟਿਊਸ਼ਨ ਰੱਖਣੀ, ਬੱਚਾ ਮੈਥ 'ਚ ਕਮਜ਼ੋਰ ਹੈ ਜੀ, ਮੈਥ ਦੀ ਟਿਊਸ਼ਨ ਲਾ ਦਿਓ, ਇੰਗਲਿਸ਼ ਦਾ ਇੰਗਲਿਸ਼ ਟਿਊਸ਼ਨ ਲਾ ਦਿਓ। ਇਹ ਪਹਿਲਾਂ ਕਿੱਥੇ ਟਿਊਸ਼ਨ ਹੁੰਦੀਆਂ ਸੀਗੀਆਂ? ਅਸੀਂ ਨੂੰ ਸਰਕਾਰੀ ਸਕੂਲਾਂ 'ਚ ਸਾਰੇ ਪੜ੍ਹੇ ਹਾਂ, ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਅਸੀਂ ਤੇ ਆਪਣੀ ਮਿਹਨਤ ਨਾਲ ਹੀ ਉੱਪਰ ਤੱਕ ਆਏ ਹੈਗੇ ਸਾਰਾ। ਉਦੋਂ ਟਿਊਸ਼ਨਾਂ ਹੁੰਦੀਆਂ ਨਹੀਂ ਸੀ ਸਾਡੇ, ਹੁਣ ਉਹ ਰੀਤੀ ਰਿਵਾਜ ਪੈ ਗਏ ਨੇ ਜੀ, ਬੱਚਾ ਜਿੱਥੋਂ ਮਾੜਾ ਜਿਹਾ ਵੀ ਹੈਗਾ ਟਿਊਸ਼ਨ ਰੱਖ ਦਿਓ ਜੀ, ਅਤੇ ਐਜੂਕੇਸ਼ਨ ਨੂੰ ਅਸੀਂ ਆਪ ਹੀ ਮਹਿੰਗਿਆਂ ਕਰ ਰਹੇ ਹਾਂ ਉਹਦੇ ਵਿੱਚ। ਬਾਕੀ ਲੋੜ ਹੈ ਅੱਛੇ ਟੀਚਰਾਂ ਦੀ ਲੋੜ ਹੈ, ਅੱਛੇ ਇੰਸਟੀਚਿਊਟ ਦੀ ਲੋੜ ਹੈ, ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿਹੜੀ ਸਿੱਖਿਆ ਦੇਣੀ ਹੈ ਅੱਛੇ ਅੱਛੇ ਟੀਚਰ ਉੱਪਰ ਲੈ ਕੇ, ਅੱਛੇ ਪ੍ਰੋਫੈਸਰਸ ਲੈ ਕੇ, ਅਤੇ ਇਹ ਜਿਹੜੀ ਤਲੀਮ ਉਹਨਾਂ ਨੂੰ ਦਈਏ ਆਪਾਂ।
ਉਬਰਾਏ ਸਾਹਿਬ, ਜਿਵੇਂ ਜਦੋਂ ਤੁਸੀਂ ਲੈਬੋਰਟਰੀਆਂ ਖੋਲ੍ਹੀਆਂ ਸੀਗੀਆਂ ਤੇ ਇੱਕ ਲਾਣਾ ਪੂਰਾ ਤੁਹਾਡੇ ਮਗਰ ਲੱਗਿਆ ਸੀਗਾ ਕਿ ਤੁਸੀਂ ਲੈਬੋਰਟਰੀਆਂ ਖੋਲ੍ਹੀਆਂ, ਕੀ ਇੱਥੇ ਵੀ ਤੁਹਾਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ ਤੁਹਾਨੂੰ?
ਦੇਖੋ, ਗੌਰਮੈਂਟ ਤਰਫ ਤੋਂ ਕੋਈ ਨਹੀਂ ਹੋਈ ਅਜੇ ਤੱਕ, ਅਤੇ ਬਾਕੀ ਕੁਝ ਮੈਂ ਕਹਿ ਨਹੀਂ ਸਕਦਾ ਜੇ ਕੁਝ ਹੋਇਆ ਤਾਂ।
ਨਹੀਂ, ਪ੍ਰਾਈਵੇਟ ਅਦਾਰੇ ਵੱਲੋਂ ਤੁਹਾਡੇ ਕਾਫੀ ਕੁਛ ਫੇਸ ਕਰਨਾ ਪਿਆ ਸੀਗਾ।
ਅਜੇ ਤੱਕ ਅਜੇ ਤੱਕ ਤਾਂ ਕੁਛ ਅਜੇ ਤੱਕ ਦੇਖੋ ਅਜੇ ਤੱਕ ਕੁਛ ਨਹੀਂ ਹੋਇਆ, ਲੇਕਿਨ ਹੋਏਗਾ ਜ਼ਰੂਰ, ਕਿਉਂਕਿ ਜਿਹੜੀਆਂ ਯੂਨੀਵਰਸਿਟੀਆਂ ਇਸ ਲਈ ਪੂਰੀਆਂ ਚੱਲ ਨਹੀਂ ਰਹੀਆਂ, ਐਡਮਿਸ਼ਨਾਂ ਪੂਰੀਆਂ ਨਹੀਂ ਹੋ ਰਹੀਆਂ, ਅਤੇ ਜੇ ਹੁਣ ਅਸੀਂ ਉਹਨਾਂ ਦੇ ਮੁਕਾਬਲੇ 'ਚ ਖੜ੍ਹ ਕੇ ਅਤੇ ਅਸੀਂ ਜੇ ਫ੍ਰੀ ਐਜੂਕੇਸ਼ਨ ਦੇਣੀ ਸ਼ੁਰੂ ਕਰ ਦਾਂਗੇ ਤਾਂ ਬੱਚੇ ਫਿਰ ਉਸ ਯੂਨੀਵਰਸਿਟੀ ਕਿਉਂ ਜਾਣਗੇ? ਫਿਰ ਬੱਚੇ ਤਾਂ ਇਸੇ ਯੂਨੀਵਰਸਿਟੀ ਜਾਣਗੇ ਵੀ ਫ੍ਰੀ ਸਾਨੂੰ ਐਜੂਕੇਸ਼ਨ ਮਿਲਦੀ ਹੈ, ਅਸੀਂ ਉਹਦੇ ਪੈਸੇ ਖਰਚ ਕੇ ਕਿਉਂ ਜਾਈਏ? ਸੋ ਉਹਨਾਂ ਨੂੰ ਤਕਲੀਫ ਤਾਂ ਸਾਰਿਆਂ ਨੂੰ ਹੋਏਗੀ, ਐਸੀ ਗੱਲ ਨਹੀਂ ਹੈ, ਪਰ ਕੋਈ ਨਹੀਂ, ਅਸੀਂ ਡਟੇ ਹੋਏ ਹਾਂ, ਤੇਰੇ ਸਾਹਮਣੇ ਆ। ਪਹਿਲਾਂ ਅਸੀਂ ਪਟਿਆਲੇ ਖੋਲ੍ਹੀਆਂ ਸੀਗੀਆਂ ਆਪਣੀਆਂ ਲੈਬੋਰਟਰੀਜ਼ ਖੋਲ੍ਹੀਆਂ ਸੀਗੀਆਂ ਅਤੇ ਅੱਛੀ ਥ੍ਰੈਟ ਹੋਈ ਸੀ ਮੈਨੂੰ, ਆਫਿਸ ਆ ਕੇ ਹਮਲਾ ਕਰਤਾ ਸੀ ਇੱਕ ਕਿਸਮ ਦਾ ਉਹਨਾਂ ਨੇ ਕਿ ਤੁਸੀਂ ਲੈਬੋਰਟਰੀਆਂ ਬੰਦ ਕਰੋ ਜੀ, ਉਹ ਕਰੋ ਜੀ। ਅਸੀਂ ਫਿਰ ਅੜ ਗਏ, ਮੈਂ ਕਿਹਾ ਨਹੀਂ, ਬੰਦ ਨਹੀਂ ਕਰਾਂਗੇ, ਹੁਣ ਹੋਰ ਖੋਲ੍ਹਾਂਗੇ। ਔਰ ਅਸੀਂ ਖੋਲ੍ਹੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਇੱਕ ਥ੍ਰੈਟ ਦਿੱਤੀ ਸੀ ਨਾ ਜੀ, ਅਸੀਂ ਉਹਨਾਂ ਦੇ ਇਲਾਕੇ 'ਚ ਜਾ ਕੇ ਫਿਰ ਖੋਲ੍ਹੀਆਂ ਫਿਰ ਇਹ ਲੈਬੋਰਟਰੀਆਂ ਕਿ ਨਹੀਂ ਬਈ ਚੱਲ ਹੁਣ ਜੋ ਕਰਨਾ ਕਰ ਲੈ, ਆਹ ਲੈ ਖੋਲ੍ਹਤੀ ਲੈਬੋਰਟਰੀ, ਰੋਕ ਕੇ ਦਿਖਾ ਹੁਣ ਤੂੰ ਸਾਨੂੰ। ਸੋ ਇਹ ਨਾਲ ਨਾ ਕਈ ਵਾਰੀ ਕਈ ਸਟੈਪ ਲੈਣੇ ਪੈਂਦੇ ਆ।
ਇਹ ਜਿਹੜੀ ਹੁਣ ਜਿਹੜਾ ਇੰਸਟੀਚਿਊਟ ਹੋਏਗਾ, ਇਹ ਕਿਸ ਨਾਮ ਤੇ, ਕਿਸ ਨਾਮ ਤੇ?
ਇਹ ਜਿਹੜਾ ਸਾਡਾ ਇੰਸਟੀਚਿਊਟ ਚੱਲ ਰਿਹਾ ਉੱਥੇ ਸੰਨੀ ਓਬਰਾਏ ਵਿਵੇਕ ਸਦਨ ਉਹ ਚੱਲ ਰਿਹਾ, ਉਸੇ ਨੂੰ ਆਪਾਂ ਸਕੂਲ ਆਫ ਯੂਨੀਵਰਸਿਟੀ ਤਬਦੀਲ ਕਰਤਾ, ਇਸੇ ਨਾਂ 'ਤੇ ਯੂਨੀਵਰਸਿਟੀ ਜਿਹੜੀ ਚੱਲੇਗੀ ਉਹ।
ਤੁਹਾਡੇ ਵੱਲੋਂ ਕੀ ਸੁਨੇਹਾ, ਤੁਸੀਂ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ, ਦੇਖੋ ਜਦ ਯੂਨੀਵਰਸਿਟੀ ਖੁੱਲ੍ਹ ਜਾਂਦੀ ਹੈ, ਪ੍ਰੋਪਰ ਹੋ ਜਾਂਦੀ ਹੈ, ਆਪਣੇ ਬੱਚਿਆਂ ਨੂੰ ਉੱਥੇ ਭੇਜੋ ਭਾਈ, ਐਜੂਕੇਸ਼ਨ ਦਿਓ, ਬਿਲਕੁਲ ਫ੍ਰੀ ਹੈਗੀ ਹੈ ਅਤੇ ਐਜੂਕੇਸ਼ਨ ਲੈਣੀ ਚਾਹੀਦੀ ਉੱਥੇ ਜਾ ਕੇ। ਕਿਸੇ ਬੰਦੇ ਨੂੰ ਸਕੂਨ ਮਿਲਦਾ ਕਿ ਮੈਂ ਧਨ ਕਮਾ ਲਵਾਂ, ਮੈਂ ਆਹ ਕਰ ਲਵਾਂ, ਵੱਡਾ ਬੰਦਾ ਬਣ ਗਿਆ ਜੀ ਅਤੇ ਮੈਨੂੰ ਮਨ ਨੂੰ ਸਕੂਨ ਹੈ, ਲੇਕਿਨ ਮੈਨੂੰ ਉਹ ਸਕੂਨ ਨਹੀਂ ਲੱਗਦਾ। ਮੈਨੂੰ ਸਕੂਨ ਕਦੋਂ ਆਉਂਦਾ ਕਿ ਜਦੋਂ ਮੈਂ ਕਿਸੇ ਦੀ ਫਾਂਸੀ ਮਾਫ਼ ਕਰਵਾ ਦਿੰਦਾ, ਕਿਸੇ ਨੂੰ ਜੇਲ੍ਹ 'ਚੋਂ ਕਢਾ ਦਿੰਦਾ, ਜਿਹੜੀਆਂ ਲੜਕੀਆਂ ਸਾਡੀਆਂ ਫਸੀਆਂ ਹੋਈਆਂ ਨੇ ਉੱਥੇ ਗਲਤ ਏਜੰਟਾਂ ਰਾਹੀਂ ਆ ਕੇ, ਉਹਨਾਂ ਨੂੰ ਲੜਕੀਆਂ ਨੂੰ ਕਢਾ ਕੇ ਉਹਨਾਂ ਨੂੰ ਉਹਨਾਂ ਦੇ ਘਰ 'ਚ ਪਹੁੰਚਾਉਣਾ, ਇੰਨੇ ਡੈਥਾਂ ਹੁੰਦੀਆਂ ਨੇ ਉੱਥੇ, ਡੈੱਡ ਬੋਡੀ ਘਰ ਪਹੁੰਚਾ ਕੇ ਸੰਸਕਾਰ ਕਰ ਦੇਣਾ। ਸੋ ਇਹ ਜਿਹੜੇ ਚਾਰ ਪੰਜ ਕੰਮ ਨੇ ਨਾ, ਜਦੋਂ ਇਹ ਕਰ ਲੈਂਦਾ ਤੇ ਮਨ ਨੂੰ ਬੜਾ ਸਕੂਨ ਮਿਲਦਾ, ਦਿਲ ਨੂੰ, ਬਸ।
ਇਸ ਘੁੰਮਣ ਘੇਰੀ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿੱਥੇ ਮਹਿਸੂਸ ਕਰਦੇ ਹੋ? ਕਿੰਨਾ ਚੇਂਜ ਮਹਿਸੂਸ ਕਰਦੇ ਹੋ ਅੱਜ ਤੋਂ 10 ਸਾਲ, 5 ਸਾਲ, 15 ਸਾਲ ਪਹਿਲਾਂ ਅੱਜ ਦਾ ਜਿਹੜਾ ਮਨੁੱਖ ਆ?
ਨਹੀਂ, ਬਹੁਤ ਚੇਂਜ ਹੈ, ਬਹੁਤ ਚੇਂਜ ਹੈ। ਦੇਖੋ, ਲਾਈਫ ਦੀ ਸ਼ੁਰੂਆਤ ਜਿਹੜੀ ਮੈਂ 17-18 ਸਾਲ ਦੀ ਉਮਰ ਤੋਂ ਕਰ ਲਈ ਸੀ। ਜੌਬ ਜਿਹੜੀ ਮੈਂ ਕੀਤੀ ਆ, ਉਹ ਮੈਂ ਜਦੋਂ ਦੱਸ ਕੇ ਹਟਿਆ ਕਿ 392 ਰੁਪਏ ਤੋਂ ਮੈਂ ਨੌਕਰੀ ਸਟਾਰਟ ਕੀਤੀ ਆਪਣੀ। ਕੰਮ ਚੱਲਦਾ ਰਿਹਾ, ਚੱਲਦਾ ਰਿਹਾ, 55 ਸਾਲ ਦੀ ਉਮਰ ਤੱਕ ਮੈਂ ਪੈਸਾ ਹੀ ਕਮਾਇਆ ਮੈਂ, ਔਰ ਅੰਨ੍ਹਾ ਪੈਸਾ ਕਮਾਇਆ, ਜਿਹਨੂੰ ਕਹਿੰਦੇ ਕਿ ਕੋਈ ਕਸਰ ਨਹੀਂ ਛੱਡੀ। ਔਰ ਇਹ 'ਚ ਮੈਂ ਸ਼ੁਕਰਾਨਾ ਕਰਦਾ ਵਾਹਿਗੁਰੂ ਦਾ ਕਿ ਉਹਨੇ ਪੂਰਾ ਮੇਰਾ ਸਾਥ ਦਿੱਤਾ। ਜੋ ਮੈਂ ਸੋਚਿਆ ਸੀ, ਸੁਪਨੇ ਲੈ ਕੇ ਚੱਲਿਆ ਸੀ, ਉਹ ਮੇਰੇ ਉਹਨੇ ਪੂਰੇ ਕੀਤੇ। ਉਸ ਤੋਂ ਬਾਅਦ ਫਿਰ ਲਾਈਫ 'ਚ ਇੱਕਦਮ ਚੇਂਜ ਆਈ। ਜਦੋਂ ਜਦੋਂ 17 ਬੰਦਿਆਂ ਦਾ ਕੇਸ ਹੋਇਆ ਨਾ, ਫਾਂਸੀ ਸਜ਼ਾ ਸੁਣਾਈ ਗਈ, ਉਹ ਫਿਰ ਕੇਸ ਲੜਿਆ ਮੈਂ। ਕੇਸ ਲੜ ਕੇ ਪੱਲਿਓਂ ਬਲੱਡ ਮਨੀ ਭਰ ਕੇ ਤੇ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਪਹੁੰਚਾਇਆ। ਉਹ ਇੱਕ ਵੱਖਰਾ ਨਸ਼ਾ ਸੀ। ਉਸ ਤੋਂ ਬਾਅਦ ਫਿਰ ਪਿੱਛੇ ਨਹੀਂ ਮੁੜ ਕੇ ਦੇਖਿਆ, ਕਿਉਂਕਿ ਮੇਰਾ ਨੰਬਰ ਜਿਹੜਾ ਸੀ ਸਾਰੀਆਂ ਜੇਲ੍ਹਾਂ 'ਚ ਚਲਾ ਗਿਆ। ਜਿੰਨੇ ਕੈਦੀ ਬੈਠੇ ਆ, ਉਹਨਾਂ ਨੇ ਮੈਨੂੰ ਫੋਨ ਕਰਨੇ ਸ਼ੁਰੂ ਕਰਤੇ ਕਿ ਸਾਨੂੰ ਫਾਂਸੀ ਸਜ਼ਾ ਹੈ, ਸਾਨੂੰ ਆਹ ਹੈ, ਉਹ ਹੈ, ਸਾਨੂੰ ਸਜ਼ਾ 3 ਸਾਲ ਦੀ ਹੋਈ ਸੀ, ਅਸੀਂ 3 ਮਹੀਨੇ ਦੀ ਸਜ਼ਾ ਸੀ, 6 ਮਹੀਨੇ ਦੀ ਸਜ਼ਾ ਸੀ, 3-3 ਸਾਲ ਤੋਂ ਜੇਲ੍ਹ 'ਚ ਬੈਠੇ ਹਾਂ। ਸੋ ਉਹ ਫਿਰ ਮੈਂ ਉਹ ਵੀ ਕੇਸ ਲੜਨੇ ਸ਼ੁਰੂ ਕੀਤੇ। ਉਸ ਦਿਨ ਤੋਂ ਬਾਅਦ ਫਿਰ ਮੈਂ ਇੱਧਰ ਹੋ ਗਿਆ ਕਿ ਵੀ ਇਹ ਹੁਣ ਸੇਵਾ ਕਰੀਏ, ਸਾਡਾ ਹੁਣ ਸ਼ੁਰੂਆਤ ਹੋ ਗਈ ਹੈ ਮੇਰੀ ਜਿਹੜਾ ਨਾ ਅਗਲਾ ਜਿਹੜਾ ਸਫ਼ਰ ਸੀ।
ਜੀ ਰਾਜ ਸਾਹਿਬ, ਆਪਾਂ ਅੱਗੇ ਅੱਗੇ ਇਹ ਤੁਹਾਨੂੰ ਸਭ ਨੂੰ ਪਤਾ, ਤੁਸੀਂ ਇਹ ਚੀਜ਼ ਦੱਸੋ ਜਿਹੜਾ ਅਗਲੇ ਨੌਜਵਾਨਾਂ ਨੂੰ, ਕਿਉਂਕਿ ਆਪਾਂ ਸ਼ਾਰਟ ਰੱਖਣਾ ਤੁਹਾਡਾ ਨਾ, ਅਗਲੇ ਨੌਜਵਾਨਾਂ ਨੂੰ ਕੀ ਡਿਜੀਟਲ ਤੌਰ ਤੇ ਜਿਹੜੇ ਫੋਨ ਦੇ ਵਿੱਚ ਗ੍ਰਸਤ ਨੇ, ਡਿਜੀਟਲਾਈਜ਼ ਦੁਨੀਆ ਦੇ ਵਿੱਚ ਨੇ, ਤੁਸੀਂ ਉਹਨਾਂ ਨੂੰ ਕੀ ਪਰਪਸ ਦੇਣਾ ਚਾਹੁੰਦੇ ਹੋ ਲਾਈਫ 'ਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ ਜਿਹੜੇ ਯੂਥ ਨੇ, ਖਾਸ ਤੌਰ ਤੇ ਇੰਡੀਆ, punjab,
ਕਿਹਨਾਂ ਬੱਚਿਆਂ ਨੂੰ? ਨਹੀਂ, ਯੂਥ ਹੁਣ ਕਿਸ ਤਰ੍ਹਾਂ ਦਾ ਹੈ, ਜਿਸ ਤਰ੍ਹਾਂ ਹੁਣ ਮੈਂ ਜਿਹੜੀ ਦੁਬਈ ਦੀ ਗੱਲ ਕਰ ਰਿਹਾ, ਜਿਹੜੇ ਕੇਸਿਸ ਦੀ ਗੱਲ ਕਰ ਰਿਹਾ, ਉਹ ਵੀ ਯੂਥ ਹੈ, ਲੇਕਿਨ ਉਹ ਯੂਥ ਕਿਸ ਤਰ੍ਹਾਂ ਦਾ ਕਿ ਅਨਪੜ੍ਹ ਬੰਦੇ ਨੇ।
ਜਿਹੜੇ 15 ਤੋਂ 25 ਸਾਲ ਦੇ ਬੱਚੇ ਨੇ।
ਮੈਂ ਦੱਸ ਰਿਹਾ ਜੀ, ਉਹ ਅਨਪੜ੍ਹ ਬੰਦੇ ਆ, ਇੱਕੋ ਦੌੜ ਲੱਗੀ ਕਿ ਭੱਜ ਜਾਈਏ, ਦੁਬਈ ਭੱਜ ਜਾਈਏ, ਕੈਨੇਡਾ ਭੱਜ ਜਾਈਏ, ਉੱਥੇ ਭੱਜ ਜਾਈਏ। ਦੁਬਈ ਜਿਹੜੇ ਲੋਕ ਆਉਂਦੇ ਨੇ, ਉਹ ਸਾਰੇ ਲੇਬਰ ਜਾਂਦੇ ਨੇ, ਏਜੰਟਾਂ ਨੂੰ ਪੈਸਾ ਦੇ ਕੇ 2-2, 2.5-2.5 ਲੱਖ ਦੇ ਕੇ ਆਉਂਦੇ ਆ। ਉੱਥੇ ਆ ਕੇ ਕੰਮ ਉਹਨਾਂ ਨੂੰ ਮਿਲਦਾ ਨਹੀਂ ਅੱਗੇ, ਹੁਨਰ ਉਹਨਾਂ ਕੋਲ ਹੈ ਨਹੀਂ ਕੋਈ ਵੀ। ਫਿਰ ਉਹ ਕੀ ਹੁੰਦਾ, ਜੇ ਜੋਬ ਨਹੀਂ ਮਿਲਦੀ, ਪਾਸਪੋਰਟ ਨਹੀਂ ਹੁੰਦੇ, ਫਿਰ ਸੁਸਾਈਡ ਕਰ ਲੈਂਦੇ, ਫਿਰ ਅਸੀਂ ਡੈੱਡ ਬੋਡੀਆਂ ਲਿਜਾ ਰਹੇ ਹਾਂ ਉਹਨਾਂ ਦੀਆਂ। ਸੋ ਇਹ ਹੈ। ਸੋ ਮੈਂ ਯੂਥ ਨੂੰ ਇਹੀ ਕਹਿੰਦਾ, ਉਹਦੇ ਪੇਰੈਂਟਸ ਨੂੰ ਇਹੀ ਕਹਿੰਦਾ ਕਿ ਆਪਣੇ ਬੱਚਿਆਂ ਨੂੰ ਕੋਈ ਨਾ ਕੋਈ ਹੁਨਰ ਦਿਓ, ਚਾਹੇ ਤੁਸੀਂ 6-6 ਮਹੀਨੇ ਦੇ ਕੋਰਸਸ ਕਰਾਓ ਉਹਨਾਂ ਦੇ, ਉਹ ਬੰਦਾ ਭੁੱਖਾ ਨਹੀਂ ਮਰੇਗਾ, ਅੱਛੀ ਜੋਬ ਮਿਲ ਜਾਂਦੀ ਹੈ, ਅੱਛੀ ਸੈਲਰੀ ਮਿਲ ਜਾਂਦੀ ਹੈ। ਤੁਸੀਂ ਸਟੀਲ ਫਿਕਸਰ ਬਣੋ, ਮਕੈਨਿਕ ਆ ਜਾਓ, ਤੁਸੀਂ ਇਲੈਕਟ੍ਰੀਸ਼ਨ ਆ ਜਾਓ, ਪਲੰਬਰ ਆ ਜਾਓ, ਪੇਂਟਰ ਆ ਜਾਓ। ਸੋ ਇਹਨਾਂ ਚੀਜ਼ਾਂ ਦੀ ਡਿਮਾਂਡ ਹੈਗੀ ਆ ਉੱਥੇ। ਸੋ ਇਹ ਜਦੋਂ ਆਉਣਗੇ ਬੱਚੇ, ਅੱਛੀ ਸੈਲਰੀ ਮਿਲੇਗੀ, ਲੇਕਿਨ ਬੱਚੇ ਸਾਡੇ ਜਾਂਦੇ ਨਹੀਂ ਹੈ।
ਜੀ, ਕਿਹੜੀ ਚੀਜ਼ ਆ ਸਮਾਜ ਦੇ ਵਿੱਚ ਜਿਹੜੀ ਜੀਵਨ ਜਾਂਚ ਲਈ ਤੁਸੀਂ ਤਿੰਨ ਚੀਜ਼ਾਂ ਦੱਸਣਾ ਚਾਹੁੰਦੇ ਹੋ ਪੰਜਾਬੀ ਨੌਜਵਾਨਾਂ ਨੂੰ, ਪਰਿਵਾਰਾਂ ਨੂੰ, ਖਾਸ ਤੌਰ ਤੇ ਬੱਚਿਆਂ ਦੇ ਪਿਓ ਦੇ ਲਈ ਲੈ ਕੇ ਅੱਜ ਦੇ?
ਦੇਖੋ, ਉਹ 'ਚ ਮੈਂ ਤਾਂ ਮੇਨ ਤਾਂ ਕਹਿੰਦਾ ਐਜੂਕੇਟਡ ਬੱਚਿਆਂ ਨੂੰ ਹੋਣਾ ਚਾਹੀਦਾ, ਕਿਉਂਕਿ ਬੱਚੇ ਪੜ੍ਹਦੇ ਨਹੀਂ ਸਾਡੇ। ਐਮਏ ਪੜ੍ਹ ਕੇ ਸਾਡੇ ਬਸ ਟਾਈਮ ਪਾਸ ਹੈ, ਉਹਨਾਂ ਨੂੰ ਇੱਕ ਐਪਲੀਕੇਸ਼ਨ ਲਿਖਣੀ ਨਹੀਂ ਆਉਂਦੀ, ਉਹਨਾਂ ਨੂੰ ਕੰਪਿਊਟਰ ਦੇ ਤਾਂ ਕੰਪਿਊਟਰ 'ਤੇ ਕੁਛ ਨਹੀਂ ਕਰ ਸਕਦੇ ਉਹ। ਸੋ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਐਜੂਕੇਸ਼ਨ ਲਓ। ਜਿਹੜੇ ਬੱਚੇ ਨਹੀਂ ਪੜ੍ਹਨਾ ਚਾਹੁੰਦੇ, ਉਹ ਫਿਰ ਤੁਸੀਂ ਸਕਿੱਲ ਡਿਵੈਲਪਮੈਂਟ 'ਚ ਆ ਜਾਓ, ਹੁਨਰ ਸਿੱਖੋ, ਕੋਈ ਤੁਹਾਡੇ ਕੋਲ ਹੁਨਰ ਹਜਾ ਆਉਣਾ ਚਾਹੀਦਾ। ਅਤੇ ਬਾਕੀ ਜੋਬ ਹੈ ਜਿਹੜੀ, ਜੋਬ ਤਾਂ punjab 'ਚ ਹੀ ਕਰੋ। punjab ਜੋਬ ਦੀ ਕਮੀ ਨਹੀਂ ਹੈਗੀ, ਬਹੁਤ ਜੋਬ ਹੈ punjab ਦੇ ਵਿੱਚ। ਅਸੀਂ ਐਵੇਂ ਕਹਿ ਦਿੰਦੇ ਕਿ punjab ਜੋਬ ਨਹੀਂ, ਬੱਚੇ ਬਾਹਰ ਭੱਜ ਰਹੇ ਨੇ। ਬੱਚੇ ਬਾਹਰ ਤਾਂ ਭੱਜ ਰਹੇ ਨੇ ਕਿ ਸਰਕਾਰੀ ਨੌਕਰੀ ਭਾਲਦੇ ਆ। ਸਰਕਾਰੀ ਨੌਕਰੀ ਹੁਣ ਸਰਕਾਰ ਕਿੰਨੀਆਂ ਕੁ ਨੌਕਰੀਆਂ ਦੇ ਦੇਗੀ ਉੱਥੇ ਉਹਨਾਂ ਨੂੰ? ਸੋ ਨਹੀਂ ਦੇ ਸਕਦੀ। ਆਪਾਂ ਪ੍ਰਾਈਵੇਟ ਵੀ ਕੰਪਨੀ 'ਚ ਕੰਮ ਨਹੀਂ ਕਰਨਾ ਚਾਹੁੰਦੇ ਕਿਉਂਕਿ ਉੱਥੇ ਕੰਮ ਕਰਨਾ ਪੈਂਦਾ। ਬਾਹਰ ਭੱਜਦੇ ਨੇ, ਬਾਹਰ ਆ ਕੇ ਝਾੜੂ ਫੇਰ ਰਹੇ ਹੁੰਦੇ ਨੇ, ਸਫਾਈਆਂ ਕਰ ਰਹੇ ਹੁੰਦੇ ਨੇ, ਕਾਰਾਂ ਧੋ ਰਹੇ ਹੁੰਦੇ ਨੇ। ਸਾਡੇ ਸਾਹਮਣੇ ਅਸੀਂ ਦੇਖਦੇ ਹਾਂ, ਫਿਰ ਉਹ ਕ੍ਰਾਈਮ ਦੀ ਦੁਨੀਆ 'ਚ ਪੈ ਜਾਂਦੇ ਹੈਗੇ ਨੇ।
ਇਕੱਲੇ ਬੈਠ ਕੇ ਜਦੋਂ ਤੁਸੀਂ ਐਸਪੀ ਉਬਰਾਏ ਹੋਣੀ ਅੱਜ ਤੋਂ 20 ਸਾਲ ਪਹਿਲਾਂ ਡਿਫਰੈਂਟ ਸੀ, ਅੱਜ ਡਿਫਰੈਂਟ ਹੋ ਗਏ। ਇਕੱਲੇ ਬਹਿ ਕੇ ਜਦੋਂ ਸਮਾਜ ਨੂੰ ਦੇਖਦੇ ਹੋ, ਕਿੰਨੇ ਕਿੰਨੇ ਬਦਲਾਅ ਹੋ ਗਏ ਨੇ, ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀ ਤੁਹਾਨੂੰ ਕਰਦੇ ਨੇ ਯਾਰ ਵੀ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸਮਾਜ ਦੇ ਵਿੱਚ?
ਨਹੀਂ, ਉਹ ਤਾਂ ਤੁਹਾਡੀ ਦੇਖੋ ਡਰਾਬੈਕ ਤਾਂ ਬਹੁਤ ਬਹੁਤ ਹੈਗੇ ਨੇ, ਆਪਾਂ ਦੇਖ ਹੀ ਰਹੇ ਹਾਂ, ਬਚਪਨ ਤੋਂ ਦੇਖਦੇ ਆ ਰਹੇ ਹਾਂ ਅਸੀਂ। ਸਗੋਂ ਅੱਗੇ ਨਾਲੋਂ ਵਿਗੜਦੇ ਜਾ ਰਹੇ, ਸੁਧਰ ਕੁਛ ਨਹੀਂ ਰਿਹਾ। ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਦੇਖ ਲਓ ਸਾਡਾ, ਉਹ ਬਿਲਕੁਲ ਡਾਊਨ ਹੁੰਦਾ ਜਾ ਰਿਹਾ। ਹੋਸਪਿਟਲ ਦੇਖ ਲਓ ਸਾਡੇ, ਮੈਡੀਕਲ ਫੈਸਿਲਿਟੀ ਦੇਖ ਲਓ, ਸਾਰੀਆਂ ਡਾਊਨ ਹੁੰਦੀ ਜਾ ਰਹੀਆਂ ਨੇ। ਨਸ਼ਿਆਂ ਵੱਲ ਲੋਕ ਵਧੇ ਰਹੇ, ਲੇਕਿਨ ਹੁਣ ਇਹ ਵੀ ਕੁਛ ਏਰੀਆ ਇੱਦਾਂ ਦਾ, ਜਿੱਦਾਂ ਹੁਣ ਮੈਂ ਜਿੱਦਾਂ ਯੂਨੀਵਰਸਿਟੀ ਤਿਆਰ ਕਰੀ ਹੈ, ਇਸ ਏਰੀਆ 'ਚ ਨਸ਼ਾ ਹੈ ਨਹੀਂ ਗਾ, ਨਸ਼ਾ ਰਹਿਤ ਹੈ ਦੁਨੀਆ ਹੈ ਜਿਹੜੀ ਨਾ। ਸੋ ਉੱਥੇ ਬੱਚੇ ਪੜ੍ਹਨਾ ਚਾਹੁੰਦੇ ਨੇ, ਇਸ ਲਈ ਉੱਥੇ ਪਹਿਲਾਂ ਅਸੀਂ ਇੱਕ ਇੰਸਟੀਚਿਊਟ ਖੋਲ੍ਹਿਆ ਸੀਗਾ 2016 ਦੇ ਵਿੱਚ। ਉੱਥੋਂ ਬੜੇ ਅੱਛੇ ਬੱਚਿਆਂ ਨੂੰ ਅਸੀਂ ਟ੍ਰੇਨ ਕੀਤਾ, ਡਿਪਲੋਮੇ ਦਿੱਤੇ ਨੇ, ਅਤੇ ਹੁਣ ਤਾਂ ਲੋੜ ਪਈ ਵੀ ਉੱਥੇ ਅਸੀਂ ਯੂਨੀਵਰਸਿਟੀ ਖੋਲ੍ਹੀ ਹੈ ਉੱਥੇ ਜਿਹੜੀ।
ਜਿਹੜਾ ਆਖਰੀ ਲਾਸਟ ਸਵਾਲ, 500 ਸਾਲਾਂ ਦੀ ਟੈਕਨੋਲੋਜੀ ਸੀ, ਸਾਰਾ ਕੁਝ ਚੇਂਜ ਹੋਈ, ਉਹ 50 ਸਾਲਾਂ ਦੇ ਵਿੱਚ ਚੇਂਜ ਹੋ ਗਈ। ਪਿਛਲੇ 5 ਸਾਲਾਂ ਦੇ ਵਿੱਚ ਇੰਨਾ ਕੁਝ ਚੇਂਜ ਹੋ ਗਿਆ, ਸਮਾਜ, ਲੋਕ, ਰਿਸ਼ਤੇ ਨਾਤੇ ਡਿਜੀਟਲਾਈਜ਼। ਤੁਸੀਂ ਕੀ ਸਮਝਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਯਾਰ ਆਹ ਚੀਜ਼ ਕਿੰਨਾ ਕੁਝ ਬਦਲ ਗਈ, ਚੈਰਿਟੀ ਦੇ ਤਰੀਕੇ ਨਾਲ ਤੁਹਾਨੂੰ ਪਰਪਸ ਮਿਲ ਗਿਆ, ਹੋਰਾਂ ਦਾ ਪਰਪਸ ਕੀ ਹੈ?
ਨਹੀਂ, ਉਹ ਸਾਰਾ ਕੁਝ ਦੇਖੋ, ਸਾਰਾ ਕੁਝ ਚੇਂਜ ਹੁੰਦਾ ਜਾ ਰਿਹਾ। ਅਸੀਂ ਭੁੱਲ ਗਏ ਹਾਂ, ਰਿਸ਼ਤੇਦਾਰੀਆਂ ਭੁੱਲ ਗਏ ਹਾਂ ਅਸੀਂ। ਲੋਕ ਸਾਰੇ ਉੱਥੋਂ ਬਾਹਰ ਆ ਗਏ ਨੇ, ਪਿੱਛੋਂ ਘਰ ਖਾਲੀ ਪਏ ਨੇ ਉਹਨਾਂ ਦੇ, ਰਿਸ਼ਤੇਦਾਰੀ ਰਹੀ ਨਹੀਂ ਹੁਣ ਸਾਡੇ, ਨਾ ਰੀਤੀ ਰਿਵਾਜ ਰਹੇ ਨੇ। ਮੈਂ ਤਾਂ ਹੈਰਾਨ ਆ ਵੀ ਇੱਥੇ ਆ ਕੇ ਮੈਂ ਦੋ ਮੈਰਿਜ ਅਟੈਂਡ ਕੀਤੀਆਂ। ਮੈਂ ਸਿਆਟਲ ਇੱਕ ਮੈਰਿਜ ਸੀ, ਉਹ ਅਟੈਂਡ ਕੀਤੀ ਹੈ, ਅਤੇ ਐਡਮਿੰਟਨ ਗਿਆ, ਉੱਥੇ ਮੈਰਿਜ ਅਟੈਂਡ ਕੀਤੀ। ਮੈਂ ਹੈਰਾਨ ਰਹਿ ਗਿਆ ਦੇਖ ਕੇ ਕਿ ਜੋ ਸਾਡੇ ਪੁਰਾਣੇ ਰੀਤੀ ਰਿਵਾਜ ਸੀਗੇ punjab ਦੇ, ਉਹ ਬਿਲਕੁਲ ਉਹ ਇੱਥੇ ਫਾਲੋ ਕੀਤੇ ਜਾਂਦੇ ਨੇ, ਉਹ ਜਿਹੜੇ ਕਿ punjab 'ਚ ਨਹੀਂ ਕੀਤੇ ਜਾਂਦੇ। ਉੱਥੇ ਕੀ ਕਰਦੇ ਜੀ, ਲਾਵਾਂ ਫੇਰੇ ਕਰਨੇ ਆ ਜੀ ਗੁਰਦੁਆਰੇ ਸੀ, ਦੋਨੋਂ ਫੈਮਲੀਆਂ ਦੇ ਆ ਜਾਓ ਜੀ ਮੈਂਬਰ, ਬਾਕੀ ਉੱਥੇ ਮਿਲਾਂਗੇ, ਹਾਲ 'ਚ ਮਿਲਾਂਗੇ ਜੀ, ਆਹੀ ਕੁਝ ਹੁੰਦਾ ਆਪਣੇ ਇੱਥੇ। ਮੈਂ ਹੈਰਾਨ ਆ ਕਿ ਗੁਰਦੁਆਰਾ ਸਾਹਿਬ 'ਚ 250 250, 300-300 ਬੰਦਾ ਜਿਹੜਾ ਉਹ ਬੈਠਾ ਔਰ ਸਾਰੇ ਹਾਜ਼ਰੀ ਲਵਾਉਂਦੇ ਨੇ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਨੇ। ਮਤਲਬ ਕਿ ਸਾਰਾ ਕੁਝ ਦੇਖਿਆ, ਮੈਨੂੰ ਤਾਂ ਬਹੁਤ ਅੱਛਾ ਲੱਗਿਆ। ਸਾਰੇ ਸ਼ਬਦ ਉਸ ਤਰ੍ਹਾਂ ਗਾਇਨ ਕੀਤੇ ਗਏ। ਸਾਡੇ ਸ਼ਬਦ ਹੁੰਦਾ ਸੀ ਨਾ, ਹਮ ਘਰ ਸਾਜਨ ਆਏ, ਜਦੋਂ ਬਰਾਤ ਆਉਂਦੀ ਸੀ ਮਿਲਣੀ ਤੋਂ ਪਹਿਲਾਂ ਜਾਂ ਮਿਲਣੀ ਕਰਾਉਂਦੇ ਸੀ, ਕਦੀ ਸੁਣਿਆ ਨਹੀਂ ਸੀਗਾ, ਖਤਮ ਹੋ ਗਏ ਸੀ ਰਿਵਾਜ ਸਾਰੇ। ਇੱਥੇ ਦੇਖਿਆ ਤਾਜ਼ੇ ਹੋ ਗਏ ਇੱਥੇ। ਸੋ ਸਾਰੇ ਰੀਤੀ ਰਿਵਾਜ ਇੱਥੇ ਹੈਗੇ ਨੇ, ਇੰਡੀਆ 'ਚੋਂ ਗੁਪਤ ਹੁੰਦੇ ਜਾ ਰਹੇ ਨੇ, ਰਿਸਪੈਕਟ ਵੀ ਖਤਮ ਹੁੰਦੀ ਜਾ ਰਹੀ ਹੈ। ਹੁਣ ਨਾ ਤਾਂ ਭਰਾ ਭਰਾ ਨੂੰ ਦੇਖ ਰਿਹਾ ਹੈਗਾ, ਫੈਮਿਲੀ ਵਿੱਚ ਤਾਂ ਵਿਗਾੜ ਪੈ ਚੁੱਕੇ ਹੋਏ ਨੇ, ਮਤਲਬ ਕਿ ਬੜਾ ਕੁਝ ਜਿਹੜਾ ਨੈਗੇਟਿਵ ਹੁੰਦਾ ਜਾ ਰਿਹਾ। ਸੋ ਉਹ ਗਲਤ ਹੈ ਸਾਰਾ ਉਹ।
ਇਹਨੂੰ ਪੋਜ਼ਿਟਿਵ ਕਰਨ ਦੇ ਕੀ ਤੁਸੀਂ ਕਹਿੰਦੇ ਕਿੱਦਾਂ ਹੋ ਸਕਦਾ ਪੋਜ਼ਿਟਿਵ?
ਦੇਖੋ, ਮੈਂ ਦੇਖ ਸਕਦਾ ਅਨਪੜ੍ਹਤਾ ਹੈ, ਅਨਪੜ੍ਹਤਾ ਬਹੁਤ ਹੈ, ਸਾਡੇ ਬੱਚੇ ਪੜ੍ਹਦੇ ਹੀ ਨਹੀਂ ਗੇ।
ਬੱਚੇ ਜਿਹੜੇ ਫੋਨ,
ਅੱਛਾ, ਜੇ ਸਕੂਲਾਂ ਵੱਲ ਦੇਖਿਆ ਜਾਏ ਤਾਂ ਉੱਥੇ ਗੌਰਮੈਂਟ ਦੀ ਥੋੜ੍ਹੀ ਜਿਹੀ ਕਮਜ਼ੋਰੀ ਹੈਗੀ, ਕਿਉਂਕਿ ਸਕੂਲਾਂ ਵਿੱਚ ਟੀਚਰ ਹੀ ਪੂਰੇ ਨਹੀਂ ਹੈਗੇ। ਜਿੱਥੇ 10 ਟੀਚਰ ਚਾਹੀਦੇ ਨੇ ਸਾਨੂੰ, ਉੱਥੇ 4 ਟੀਚਰ ਨੇ ਜਾਂ 3 ਟੀਚਰ ਨੇ। ਜਿਹੜਾ ਟੀਚਰ ਰਿਟਾਇਰ ਹੋ ਗਿਆ, ਫਿਰ ਦੁਬਾਰਾ ਉਹਦੀ ਰਿਪਲੇਸਮੈਂਟ ਹੈ ਨਹੀਂ ਉੱਥੇ, ਬੰਦੇ ਨਵੀਂ ਭਰਤੀ ਕੋਈ ਨਹੀਂ ਹੁੰਦੀ ਹੈਗੀ। ਸੋ ਹੁਣ ਇੱਕ ਟੀਚਰ ਨੂੰ ਤੁਸੀਂ ਅਗਰ 4-4 ਸਬਜੈਕਟ ਦਿਓਗੇ ਬੱਚੇ ਨੂੰ ਪੜ੍ਹਾਉਣ ਲਈ, ਬੱਚੇ ਨੂੰ ਕਰਨ ਲਈ, ਕਿੱਥੋਂ ਬੱਚਾ ਪੜ੍ਹ ਜੂਗਾ ਜਾਂ ਕਿਹੜਾ ਟੀਚਰ ਪੜ੍ਹਾ ਦੇਗਾ ਇੰਨੇ ਸਬਜੈਕਟ? ਸੋ
ਜ਼ਿੰਦਗੀ ਨੂੰ ਖੁਸ਼ੀਆਂ ਚਾਵਾਂ ਨਾਲ ਬਣਾਉਣ ਕੀ ਪਰਪਸ ਰੱਖਣ ਜਿਹਨਾਂ ਸਕੂਨ, ਸੈਟੀਸਫੈਕਸ਼ਨ, ਸੰਤੁਸ਼ਟੀ ਜਿਹੜਾ ਬੰਦੇ ਦਾ ਮਾਰਗ ਬਣ ਜਾਵੇ ਤੁਹਾਡੇ ਖਿਆਲ ਦੇ ਵਿੱਚ?
ਦੇਖੋ, ਸੰਤੁਸ਼ਟੀ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ ਕਿ ਹਰ ਇਨਸਾਨ ਨੂੰ ਨਾ ਜੀ ਕੁਛ ਨਾ ਕੁਛ ਕਰਨਾ ਚਾਹੀਦਾ। ਅਸੀਂ ਲੋਕ ਕੀ ਅਸੀਂ ਜੇਬ ਭਰਨ ਲੱਗੇ ਹੋਏ ਹਾਂ ਕਿ ਕਮਾ ਲਈਏ, ਕਮਾ ਲਈਏ, ਕਮਾ ਲਈਏ। ਇੱਕ ਪੁਸ਼ਤ, ਦੂਜੀ ਪੁਸ਼ਤ, ਸੱਤ ਪੁਸ਼ਤਾਂ ਦਾ ਸੋਚਦੇ ਹਾਂ ਅਸੀਂ ਕਿ ਸੱਤਾਂ ਪੁਸ਼ਤਾਂ ਅਸੀਂ ਜਿਹੜਾ ਪੈਸਾ ਕਮਾ ਕੇ ਰੱਖ ਜਾਈਏ। ਆਪਾਂ ਕੀ ਕਰਨਾ? ਆਪ ਤੁਸੀਂ ਭੁੱਖੇ ਨੰਗੇ ਫਿਰਦੇ ਹੋ, ਆਪਣੇ ਆਪ 'ਤੇ ਪੈਸਾ ਖਰਚ ਨਹੀਂ ਕਰ ਰਹੇ ਤੁਸੀਂ, ਨਾ ਤੁਸੀਂ ਚੰਗਾ ਕੱਪੜਾ ਪਾ ਰਹੇ ਹੋ, ਨਾ ਤੁਸੀਂ ਚੰਗਾ ਖਾ ਪੀ ਰਹੇ ਹੋ, ਕਿਹਦੇ ਵਾਸਤੇ ਕਮਾ ਰਹੇ ਫਿਰ ਆਪਾਂ? ਸੋ ਇਹ ਚੀਜ਼ਾਂ ਜਿਹੜੀਆਂ ਸਾਡੀ ਨਾ ਬਹੁਤ ਜ਼ਰੂਰੀ ਹੈ। ਤੇ
ਉਬਰਾਏ ਸਾਹਿਬ, ਤੁਸੀਂ ਸ਼ੁਰੂ ਤੋਂ ਹੈਲਥ ਔਰ ਐਜੂਕੇਸ਼ਨ ਨੂੰ ਲੈ ਕੇ ਚੱਲੇ ਹੋ। ਹੁਣ ਤੁਸੀਂ ਬਾਹਰ ਦੇ ਮੁਲਕਾਂ ਵਿੱਚ ਦੌਰਾ ਵੀ ਕੀਤਾ ਹੈ। ਅਗਲੇ ਆਉਣ ਵਾਲੇ ਕਿਹੜੇ ਕਿਹੜੇ ਪ੍ਰੋਜੈਕਟਸ ਨੇ ਜਿਹੜੇ ਤੁਸੀਂ ਹੁਣ ਉਡੀਕ ਰਹੇ ਹੋ ਜਾਂ ਕਰਨ ਜਾ ਰਹੇ ਹੋ?
ਰਵੀ, ਕਾਫੀ ਪ੍ਰੋਜੈਕਟ ਹੈ। ਜਿੱਦਾਂ ਅਸੀਂ ਪਹਿਲਾਂ ਸਟਾਰਟਿੰਗ ਕੀਤੀ ਸੀ 2011 ਦੇ ਵਿੱਚ ਨਾ, 10-11 ਦੇ ਵਿੱਚ ਨਾ, ਤਾਂ ਉਦੋਂ ਸਾਡੇ ਪਹਿਲਾਂ ਅੱਖਾਂ ਦੇ ਕੈਂਪ ਲੱਗ ਗਏ, ਫਿਰ ਡਾਇਲਸਿਸ ਯੂਨਿਟ ਲੱਗ ਗਏ, ਡਾਇਲਾਈਜ਼ਰ ਕਿੱਟਾਂ ਹੋ ਗਈਆਂ ਸਾਡੀਆਂ, ਐਂਬੂਲੈਂਸ ਸਰਵਿਸ ਹੋ ਗਈ, ਸ਼ਵ ਵੈਨਾਂ ਹੋ ਗਈਆਂ, ਫਿਰ ਤੁਹਾਡੇ ਵਿਡੋ ਪੈਨਸ਼ਨ ਸਕੀਮ ਹੋ ਗਈ, ਬੁਢਾਪਾ ਪੈਨਸ਼ਨ ਸਕੀਮ ਹੋ ਗਈ, ਮੈਡੀਕਲ ਪੈਨਸ਼ਨ ਸਕੀਮ ਹੋ ਗਈ। ਇਹ ਸਾਰੀਆਂ ਸਕੀਮਾਂ ਅਸੀਂ ਸ਼ੁਰੂ ਕੀਤੀਆਂ। ਫਿਰ ਜਿਹੜੇ ਕੋਈ ਹੜ੍ਹ ਆ ਗਏ, ਕੁਛ ਆ ਗਿਆ, ਘਰ ਕਿਸੇ ਨੂੰ ਅੱਗ ਲੱਗ ਗਈ, ਕੋਈ ਘਰ ਗਿਰ ਗਏ, ਉਹ ਘਰਾਂ ਦੇ ਕੰਮ ਸ਼ੁਰੂ ਕੀਤੇ। ਇਸ ਤਰ੍ਹਾਂ 32 33 ਕੰਮ ਜਿਹੜੇ ਸਾਡੇ ਆਲਰੇਡੀ ਚੱਲ ਰਹੇ ਨੇ ਉੱਥੋਂ ਦੇ। ਲੇਕਿਨ ਜਿਹੜਾ ਮੇਨ ਫਿਰ ਐਂਡ 'ਤੇ ਆ ਕੇ ਆਪਾਂ ਦੋ ਚੀਜ਼ਾਂ 'ਤੇ ਰੁਕ ਗਏ ਹਾਂ ਕਿ ਆਪਾਂ ਹੁਣ ਇੱਕ ਤਾਂ ਐਜੂਕੇਸ਼ਨ, ਇੱਕ ਹੈਲਥ। ਹੈਲਥ ਦੇ ਮੈਂ ਦੇਖਿਆ ਕਿ ਮੈਂ 500 500 ਜਾਂ 1000 ਰੁਪਏ ਲਈ ਨਾ ਬੰਦਾ ਮਰਦਾ ਦੇਖਿਆ ਪੀਜੀਆਈ ਵਿੱਚ, ਉਹਨਾਂ ਕੋਲ ਦਵਾਈ ਖਾਣ ਜੋਗੇ ਪੈਸੇ ਨਹੀਂ ਹੈਗੇ। ਸੋ ਇਸ ਕਰਕੇ ਅਸੀਂ ਜਿਹੜਾ ਇਹ ਮੈਡੀਸਨ ਦਾ ਸ਼ੁਰੂ ਕੀਤਾ, ਜਿਹੜਾ ਆਪਾਂ ਮੈਡੀਕਲ ਦਾ ਜਿਹੜੀ ਆਪਾਂ ਹੈਲਪ ਕਰ ਰਹੇ ਹਾਂ, ਸੋ ਇਹ ਬਹੁਤ ਜ਼ਰੂਰੀ ਚੀਜ਼ ਹੈਗੀ ਆ, ਇਹ ਕਰ ਰਹੇ ਹਾਂ ਅਸੀਂ। ਤੇ
ਅੱਜ ਐਸਪੀ ਸਿੰਘ ਉਬਰਾਏ ਉਹ ਸਰੀ ਦੇ ਵਿੱਚ ਪਹੁੰਚੇ ਆ, ਕੈਨੇਡਾ ਦੇ ਵਿੱਚ। ਕੇਵਲ ਇੱਕ ਦਿਨ ਲਈ ਉਹਨਾਂ ਦਾ ਇਹ ਟੂਰ ਸੀਗਾ। ਪੰਜਾਬ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਵੱਲੋਂ ਇੱਕ ਵਿਵੇਕ ਨਾਂ ਦੀ ਯੂਨੀਵਰਸਿਟੀ ਸਥਾਪਿਤ ਕੀਤੀ ਗਈ ਹੈ ਔਰ ਇਹ ਯੂਨੀਵਰਸਿਟੀ ਦਾ ਜਿਹੜਾ ਕਾਰਜ ਆ ਉਹ ਆਰੰਭ ਹੋ ਚੁੱਕਾ। 30 ਏਕੜ ਦੇ ਵਿੱਚ ਇਹ ਯੂਨੀਵਰਸਿਟੀ ਬਣਨੀ ਆ ਤੇ ਉਹਦੇ ਵਿੱਚ ਬਿਲਕੁਲ ਜਿਹੜੀ ਫ੍ਰੀ ਪੜ੍ਹਾਈ ਉੱਥੇ ਦਿੱਤੀ ਜਾਣੀ ਆ। ਹੋਸਟਲ ਦਾ ਖਰਚਾ, ਖਾਣ ਪੀਣ ਦਾ ਖਰਚਾ, ਪੜ੍ਹਾਈ ਦਾ, ਟਿਊਸ਼ਨ ਦਾ ਖਰਚਾ, ਕੋਈ ਵੀ ਕਿਸੇ ਦੀ ਫੀਸ ਨਹੀਂ ਲੱਗਣੀ। ਫ੍ਰੀ ਪੜ੍ਹਾਈ ਵਾਸਤੇ ਯੂਨੀਵਰਸਿਟੀ ਖੋਲ੍ਹੀ ਗਈ ਆ। ਉਹਦੇ ਵਾਸਤੇ ਅੱਜ ਉਹਨਾਂ ਨੇ ਇੱਥੇ ਅਨਾਉਂਸ ਵੀ ਕੀਤਾ ਤੇ ਉਹਨਾਂ ਦੇ ਜਿਹੜੇ ਦੁਨੀਆ ਭਰ ਦੇ ਵਿੱਚ ਜਿਹੜੇ ਕਾਰਜ ਚੱਲਦੇ ਨੇ ਸਮਾਜ ਸੇਵੀ, ਕਹਿ ਲਓ ਅਰਬਾਂ ਡਾਲਰਾਂ ਦੇ ਵਿੱਚ ਉਹਨਾਂ ਦੀ ਜਿਹੜੀ ਕਾਸਟ ਆ, ਜਿਹੜੀ ਹਰ ਮਹੀਨੇ ਉਹ ਖਰਚਦੇ ਆ, ਪਰ ਉਹਦੇ ਲਈ ਅੱਜ ਇੱਥੇ ਆਉਣ ਤੇ ਸਾਰੇ ਮੀਡੀਏ ਵੱਲੋਂ ਔਰ ਸਾਰੇ ਪਤਵੰਤੇ ਸੱਜਣਾ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ, ਉਹਨਾਂ ਦਾ ਸਤਿਕਾਰ ਕਰਨ ਵਾਸਤੇ ਅੱਜ ਇੱਥੇ ਇਹ ਪ੍ਰੈਸ ਕਾਨਫਰੰਸ ਰੱਖੀ ਸੀ ਉਹ ਯੂਨੀਵਰਸਿਟੀ ਦੇ ਅਨਾਉਂਸ ਵਾਸਤੇ, ਤਾਂ ਕਿ ਕਿਸੇ ਦੇ ਕੋਈ ਕੁਐਸਚਨ ਹੋਣ, ਉਹ ਕੁਐਸਚਨ ਕਰ ਸਕਣ। ਸੋ ਬਹੁਤ ਸਾਰੇ ਪਤਵੰਤੇ ਸੱਜਣ ਤੇ ਪੂਰਾ ਆਪਣਾ ਜਿਹੜਾ ਪੰਜਾਬੀ ਮੀਡੀਆ ਉਹ ਇੱਥੇ ਪਹੁੰਚਿਆ। ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅੱਜ ਦੀ ਕਾਨਫਰੰਸ ਦਾ ਇਹੀ ਸਾਡਾ ਪ੍ਰਯੋਜਨ ਸੀ।
ਸਭ ਤੋਂ ਪਹਿਲਾਂ ਤਾਂ ਮੈਂ chardikla time TV ਦੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ ਚਾਹੁੰਦਾ। ਅੱਜ ਅਸੀਂ ਇੱਥੇ ਇਸ ਹਾਲ ਦੇ ਵਿੱਚ ਇਕੱਠੇ ਹੋਏ ਹਾਂ ਕਿ ਸਾਡੇ ਜਿਹੜੇ ਪੰਜਾਬੀ ਕਮਿਊਨਿਟੀ ਦੇ ਵਰਲਡ ਵਾਈਡ ਜਿਹੜੇ ਸਾਡੇ ਸਿਟੀਜ਼ਨ ਨੇ, ਸਰਦਾਰ ਡਾਕਟਰ ਉਬਰਾਏ, ਉਹਨਾਂ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ। ਉਹਨਾਂ ਦੇ ਮਾਣ ਦੇ ਵਿੱਚ ਅੱਜ ਲੋਕ ਇੱਥੇ ਇਕੱਠੇ ਹੋਏ ਨੇ ਸਰੀ ਸਿਟੀ ਦੇ ਵਿੱਚ।
ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਇੰਨੇ ਮਾਰਕੇ ਵਾਲੇ ਕੰਮ ਕੀਤੇ ਨੇ, ਜਿਨ੍ਹਾਂ ਨੂੰ ਇੱਕ ਦੋ ਸ਼ਬਦਾਂ ਵਿੱਚ ਐਕਸਪਲੇਨ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਸੋ ਮੈਂ ਆਪਣੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਡਾਕਟਰ ਉਬਰਾਏ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਉੱਦਮ ਕਰਕੇ ਦੁਬਈ ਵਿੱਚ, ਮਿਡਲ ਈਸਟ ਦੇ ਵਿੱਚ, ਦੁਨੀਆ ਭਰ ਦੇ ਵਿੱਚ ਲੋਕਾਂ ਦੀ ਹੈਲਪ ਕੀਤੀ, ਜਿੱਥੇ ਲੋਕਾਂ ਨੂੰ ਬਿਲਕੁਲ ਹੀ ਕੋਈ ਹੈਲਪ ਦਾ ਕੋਈ ਸਾਧਨ ਹੀ ਨਹੀਂ ਸੀਗਾ। ਅੱਜ ਉਹ ਪੰਜਾਬ ਦੇ ਵਿੱਚ, ਇੰਡੀਆ ਦੇ ਬਹੁਤ ਸਾਰੇ ਹੋਰ ਸਟੇਟਸ ਦੇ ਵਿੱਚ ਐਜੂਕੇਸ਼ਨਲ ਇੰਸਟੀਟਿਊਸ਼ਨ ਕ੍ਰੀਏਟ ਕਰ ਰਹੇ ਨੇ ਤਾਂ ਕਿ ਲੋਕਾਂ ਨੂੰ ਐਜੂਕੇਸ਼ਨ ਮਿਲੇ, ਆਪਦੀ ਲਾਈਫ ਦੇ ਵਿੱਚ ਉਹ ਵੱਧ ਤੋਂ ਵੱਧ ਕਾਮਯਾਬ ਹੋ ਸਕਣ। ਸੋ ਇਹ ਅੱਜ ਫੇਰ ਇੱਥੇ ਸਾਨੂੰ ਜਿਹੜੇ ਇਕੱਠੇ ਹੋਏ ਆ ਅਸੀਂ ਸਾਰੇ, ਉਹ ਉਹਨਾਂ ਨੂੰ ਮਿਲਣ ਦਾ ਮੌਕਾ ਮਿਲ ਕੇ ਅਸੀਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਵਿਚਾਰ ਸੁਣੇ ਨੇ, ਸਾਨੂੰ ਬਹੁਤ ਹੀ ਉਸ ਗੱਲ 'ਤੇ ਮਾਣ ਹੈ। ਵਾਹਿਗੁਰੂ ਕਰੇ ਇਹਨਾਂ ਨੂੰ ਬਹੁਤ ਬਹੁਤ ਉੱਦਮ, ਸ਼ਕਤੀ, ਜਿਹੜੇ ਉਹਨਾਂ ਦੀ ਹਿੰਮਤ ਦੇਵੇ ਤਾਂ ਕਿ ਇਹੀ ਚੰਗਾ ਕੰਮ ਉਹ ਹਮੇਸ਼ਾ ਕਰਦੇ ਰਹਿਣ। ਸੋ ਮੈਂ as a Speaker Raj Chauhan of Legislative Assembly British Columbia, ਅਸੀਂ ਉਹਨਾਂ ਨੂੰ ਅੱਜ ਉਹਨਾਂ ਦੇ ਸਤਿਕਾਰ ਦੇ ਵਿੱਚ ਇਕੱਠੇ ਹੋਏ ਸੀਗੇ। ਸੋ ਮੈਂ ਆਪਦੇ ਵੱਲੋਂ, ਸਾਡੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ, ਸਾਡੀ ਲੈਜਿਸਲੇਟਿਵ ਅਸੈਂਬਲੀ ਵੱਲੋਂ ਉਹਨਾਂ ਨੂੰ ਅੱਜ ਅਸੀਂ ਜੀ ਆਇਆਂ ਨੂੰ ਕਿਹਾ ਤੇ ਉਹਨਾਂ ਨੂੰ ਅੱਜ ਅਸੀਂ ਇੱਕ ਮਾਣ ਪੱਤਰ ਵੀ ਦਿੱਤਾ ਕਿ ਉਹ ਜਦੋਂ ਵੀ ਨੈਕਸਟ ਟਾਈਮ ਆਉਣ, ਅਸੀਂ ਉਹਨਾਂ ਨੂੰ ਸੱਦਾ ਦਿੱਤਾ ਕਿ ਉਹ ਵਿਕਟੋਰੀਆ ਦੇ ਵਿੱਚ ਵਿਧਾਨ ਸਭਾ 'ਚ ਆਉਣ ਤਾਂ ਕਿ ਅਸੀਂ ਉਹਨਾਂ ਨੂੰ ਉੱਥੇ ਇੰਟਰੋਡਿਊਸ ਕਰ ਸਕੀਏ, ਉਹਨਾਂ ਦੇ ਕੰਮ ਬਾਰੇ ਹੋਰ ਵੀ ਲੋਕਾਂ ਦੇ ਨਾਲ ਉਹ ਵਿਚਾਰ ਸਾਂਝੇ ਕਰ ਸਕੀਏ।